ਨਹੀਂ ਹੈ। ਜੇ ਕੋਈ ਮਾੜੇ ਕਰਮਾਂ ਕਰਕੇ ਮੈਨੂੰ ਕੋਈ ਸਜ਼ਾ ਮਿਲੀ, ਕੋਈ ਰੱਬ ਦੋਸ਼ ਦੋਸ਼ੀ ਨਹੀਂ ਹੈ, ਕੋਈ ਗਵਾਂਢੀ ਦੋਸ਼ੀ ਨਹੀਂ, ਇਹਦਾ ਦੋਸ਼ੀ ਮੈਂ ਖੁਦ ਹਾਂ। ਕਿਸੇ ਨੂੰ ਦੋਸ਼ ਦੇਣ ਦੀ ਬਜਾਏ, ਕਿਉਂਕਿ ਬਾਣੀ ਦਾ ਬਚਨ ਹੈ, ਦੱਦਾ ਦੋਸ਼ ਨਾ ਦੇਉ ਕਿਸੇ ਨੂੰ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਕਾਹਦਾ ਕਿਸੇ ਨੂੰ ਦੋਸ਼ ਹੈ?
ਅਵਰ ਜਨਾ।
ਜੇ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹਦਾ ਮਤਲਬ ਹੈ ਮੇਰੇ ਚੰਗੇ ਕਰਮ ਨੇ ਮੈਨੂੰ ਤਾਂ ਮਿਲਿਆ। ਇਹ ਚੰਗੇ ਕਰਮ ਫੇਰ ਹੀ ਮਿਲਿਆ ਨਾ ਜੀ। ਚੰਗੇ ਕਰਮ ਨੇ, ਚੰਗੇ ਭਾਗ ਨੇ ਸਾਨੂੰ ਮਨੁੱਖਾ ਜਨਮ ਮਿਲਿਆ। ਜਿਹੋ ਜਿਹੇ ਅਸੀਂ ਹਾਲਾਤਾਂ 'ਚ ਰਹਿੰਦੇ ਹਾਂ, ਜਿਹੋ ਜਿਹਾ ਬੀਜ ਬੀਜਦੇ ਵੱਢਣਾ ਪਵੇਗਾ। ਕਹਿੰਦੇ ਕੋਈ ਮਹਾਂਪੁਰਖ ਰਹਿੰਦੇ ਸੀ ਜੰਗਲ ਦੇ ਵਿੱਚ। ਉਹ ਕਹਿੰਦੇ ਆਪਣੇ ਚੇਲੇ ਨੂੰ ਕਿਹਾ ਮਹਾਂਪੁਰਖਾਂ ਨੇ, ਕਹਿੰਦੇ ਠੰਡ ਬਹੁਤ ਹੈ, ਅੱਗ ਬਾਲ। ਉਹ ਅੱਗ ਬਾਲਣ ਲੱਗ ਪਿਆ। ਹੁਣ ਅੱਗ ਬਾਲ ਕੇ, ਜਵਾਨੀ ਉਮਰ ਸੀ ਤੇ ਅੱਗ ਦੇ ਨਾਲ ਛੇੜਛਾੜ ਕਰਦਾ, ਉਹ ਕੋਲੇ ਚੱਕ ਲੈਂਦਾ, ਛੱਡ ਦਿੰਦਾ। ਮਹਾਂਪੁਰਖ ਕਹਿੰਦੇ ਓਏ ਅੱਗ ਹੈ, ਇਹਨੂੰ ਭਾਵੇਂ ਪ੍ਰੇਮ ਦੇ ਨਾਲ ਫੜ ਲੈ, ਇਹਨੇ ਤਾਂ ਵੀ ਸਾੜਨਾ ਹੈ, ਭਾਵੇਂ ਆਪਣੇ ਆਪ ਲੱਗੇ ਨੇ ਤਾਂ ਵੀ ਸਾੜਨਾ ਹੈ, ਕਿਉਂ ਪੰਗੇ ਲੈਣਾ? ਪਰ ਉਹ ਨਹੀਂ ਮੰਨਿਆ। ਉਹ ਕਦੇ ਅੱਗ ਫੜ ਲਏ, ਉਹ ਜਦੋਂ ਕਿਤੇ ਕੋਲਾ ਬਹੁਤਾ ਜ਼ਿਆਦਾ ਗਰਮ ਸੀ, ਉਹਨੇ ਫੜ ਲਿਆ, ਹੱਥ ਸੜ ਗਿਆ। ਜਦੋਂ ਹੱਥ ਸੜ ਗਿਆ, ਬਾਅਦ ਚ ਮਲਮ ਪੱਟੀ ਲਾਈ, ਉਹ ਠੀਕ ਨਾ ਹੋਵੇ, ਜ਼ਖਮ ਵਧੀ ਗਿਆ। ਜਦੋਂ ਜ਼ਖਮ ਵੱਧ ਗਿਆ ਤੇ ਮਹਾਂਪੁਰਖਾਂ ਨੂੰ ਕਹਿਣ ਲੱਗਾ, ਮਹਾਂਪੁਰਖੋ ਮੇਰੇ ਕੀ ਮਾੜੇ ਕਰਮ ਨੇ, ਮੈਂ ਤੁਹਾਡੇ ਕੋਲ ਰਹਿਣਾ, ਬਾਣੀ ਪੜ੍ਹਦਾ, ਨਾਮ ਜਪਦਾ, ਆ ਮੇਰਾ ਹੱਥ ਸੜਿਆ, ਰਾਮ ਕਿਉਂ ਨਹੀਂ ਆਉਂਦਾ? ਤੇ ਮਹਾਂਪੁਰਖ ਕਹਿੰਦੇ ਇਹਦਾ ਗੁਨੇਗਾਰ ਕੌਣ ਹੈ? ਤੂੰ ਇਹ ਤਾਂ ਕਹਤਾ ਮੈਂ ਬਾਣੀ ਪੜ੍ਹਦਾ, ਨਾਮ ਜਪਦਾ, ਮੈਨੂੰ ਠੀਕ ਕਿਉਂ ਨਹੀਂ ਹੁੰਦਾ? ਕਹਿੰਦੇ ਐਂ ਦੱਸ, ਇਸ ਰੋਗ ਦਾ ਕਾਰਨ ਕੌਣ ਬਣਿਆ? ਕਹਿੰਦਾ ਮੈਂ। ਕਹਿੰਦਾ ਫਿਰ ਦੋਸ਼ ਕਿਉਂ ਕਿਸੇ ਨੂੰ ਦਿੰਦਾ? ਅੱਗ ਤੂੰ ਆਪਣੇ ਆਪ ਲਾਈ ਹੈ ਨਾ। ਹੁਣ ਤੂੰ ਕਹਿਣਾ ਮੈਨੂੰ ਪ੍ਰਮਾਤਮਾ ਠੀਕ ਨਹੀਂ ਕਰਦਾ, ਤੈਨੂੰ ਪ੍ਰਮਾਤਮਾ ਨੇ ਥੋੜਾ ਕਿਹਾ ਸੀ ਤੂੰ ਅੱਗ ਲਾ ਆਪਣੇ ਆਪ ਨੂੰ। ਤੂੰ ਅੱਗ ਨਾਲ ਛੇੜਛਾੜ ਕਰਦਾ ਰਿਹਾ, ਪੰਗਾ ਲੈਂਦਾ ਰਿਹਾ, ਅੱਗ ਨੇ ਸਾੜਤਾ, ਹੁਣ ਰੱਬ ਨੂੰ ਦੋਸ਼ ਨਾ ਦੇ। ਕਈ ਵਾਰ ਬੰਦੇ ਨੂੰ ਕੋਈ ਦੁੱਖ ਲੱਗ ਜੇ ਨਾ, ਮਾਫ ਕਰਿਓ, ਸਾਰੇ ਬੰਦੇ ਨਹੀਂ, ਪਰ ਕਈ ਬੰਦੇ ਇਦਾਂ ਦੇ ਹੁੰਦੇ ਨੇ ਜਿਹੜੇ ਰੱਬ ਨੂੰ ਦੋਸ਼ ਦਿੰਦੇ ਨੇ ਕਿ ਰੱਬ ਨੇ ਐਂ ਕਰਤਾ। ਰੱਬ ਕਿਸੇ ਦਾ ਮਾੜਾ ਨਹੀਂ ਕਰਦਾ। ਗੁਰੂ ਅਮਰਦਾਸ ਮਹਾਰਾਜ ਵੇਲੇ ਨੇ ਇੱਕ ਕੋਹੜੀ ਹੋਇਆ ਜੀ।